ਕਾਂਗਰਸ ਹਾਈ ਕਮਾਂਡ ਅਤੇ ਹਲਕਾ ਫਿਲੌਰ ਦੇ ਐਮਐਲਏ ਸਰਦਾਰ ਬਿਕਰਮਜੀਤ ਚੌਧਰੀ ਜੀ ਦੀ ਹਦਾਇਤ ਮੁਤਾਬਕ ਬਲਾਕ ਕਾਂਗਰਸ ਕਮੇਟੀ ਰੁੜਕਾ ਕਲਾਂ ਦੇ ਪ੍ਰਧਾਨ ਰਕੇਸ਼ ਦੁੱਗਲ ਵੱਲੋਂ ਸ਼੍ਰੀ ਬਬਲੂ ਮਡਾਰ ਵਾਸੀ ਗੋਹਾਵਰ ਨੂੰ ਬਲਾਕ ਕਾਂਗਰਸ ਕਮੇਟੀ ਰੁੜਕਾ ਕਲਾਂ ਦਾ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਸਮੇਂ ਚੌਧਰੀ ਬਿਕਰਮਜੀਤ ਸਿੰਘ ਜੀ ਨੇ ਕਿਹਾ, ਬਬਲੂ ਮਡਾਰ ਬਹੁਤ ਹੀ ਮਿਹਨਤੀ ਤੇ ਸਮਾਜਿਕ ਕੰਮਾਂ ਵਿੱਚ ਹਿੱਸਾ ਲੈਣ ਵਾਲੇ ਇਨਸਾਨ ਹਨ। ਅਸੀਂ ਆਸ ਕਰਦੇ ਹਾਂ ਇਹਨਾਂ ਦੇ ਸਮਰਥਨ ਤੇ ਸੁਝਾਵਾਂ ਨਾਲ ਬਲਾਕ ਕਾਂਗਰਸ ਹੋਰ ਮਜ਼ਬੂਤ ਹੋਵੇਗੀ ਤੇ ਸੰਗਠਨ ਦੇ ਉਦੇਸ਼ਾਂ ਨੂੰ ਪ੍ਰਾਪਤ ਕੀਤਾ ਜਾ ਸਕੇਗਾ। ਇਸ ਸਮੇਂ ਸਰਦਾਰ ਗੁਰਮੇਲ ਸਿੰਘ, ਸਾਬਕਾ ਕੌਂਸਲਰ ਮੱਖਣ ਸਿੰਘ ਮੱਲੀ, ਵਾਈਸ ਪ੍ਰਧਾਨ ਜ਼ਿਲ੍ਹਾ ਕਾਂਗਰਸ ਦਿਹਾਤੀ ਜਸਵਿੰਦਰ ਸਿੰਘ ਚਿੰਤਾ, ਸਾਬਕਾ ਕੌਂਸਲਰ ਐਡਵੋਕੇਟ ਜੀਵਨ ਮਾਹਲ, ਸੋਹਣ ਸਿੰਘ, ਗੁਰਮੇਲ ਸਿੰਘ ਕੁਤਬੇਵਾਲ, ਗਗਨਦੀਪ ਰਾਜ, ਅਜੇ, ਰਵੀ ਕੁਮਾਰ, ਨਮੀ ਬੰਗੜ ਅਤੇ ਸਚਿਨ ਵਾਸੀ ਗੋਹਾਵਰ ਮੌਜੂਦ ਸਨ।
ਤੇ ਬਹੁਤ ਹੀ ਮਿਹਨਤੀ ਨੌਜਵਾਨ ਸਾਥੀ, ਜਿਹੜੇ ਕਿ ਬਲਾਕ ਰੁੜਕਾ ਕਲਾਂ ਦਾ ਸਾਡਾ ਜਿਹੜਾ ਇੱਕ ਬਹੁਤ ਇੱਕ ਅਹਿਮ ਪਿੰਡ ਹੈ ਗੋਹਾਵਰ, ਉਹਦੇ ਵਿੱਚ ਬਬਲੂ ਜੀ, ਬਬਲੂ ਮਡਾਰ ਬਹੁਤ ਸਮੇਂ ਤੋਂ ਅੱਛਾ ਕੰਮ ਕਰ ਰਹੇ ਸੀ। ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਅੱਜ ਸਾਡੇ ਬਲਾਕ ਦੇ ਪ੍ਰੈਜ਼ੀਡੈਂਟ ਰਕੇਸ਼ ਦੁੱਗਲ ਜੀ ਨੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਬਲਾਕ ਦਾ ਵਾਈਸ ਪ੍ਰੈਜ਼ੀਡੈਂਟ ਇਹਨਾਂ ਨੂੰ ਬਣਾਇਆ। ਮੈਨੂੰ ਪੂਰਨ ਆਸ ਹੈ ਕਿ ਇਹ ਕਾਂਗਰਸ ਪਾਰਟੀ ਦੀ ਵਿਚਾਰਧਾਰਾ, ਕਾਂਗਰਸ ਪਾਰਟੀ ਦੀ ਸੋਚ ਨੂੰ ਘਰ ਘਰ ਲਿਜਾਣ ਦਾ ਕੰਮ ਕਰਨਗੇ। ਕਾਂਗਰਸ ਪਾਰਟੀ ਦਾ ਇੱਕ ਸੱਚਾ ਸਿਪਾਹੀ ਬਣ ਕੇ ਇਹ ਪਾਰਟੀ ਦੇ ਹਰ ਪ੍ਰੋਗਰਾਮ ਨੂੰ ਘਰ ਘਰ ਪਹੁੰਚਾਉਣਗੇ ਔਰ ਵਿਧਾਨ ਸਭਾ ਹਲਕਾ ਫਿਲੌਰ ਦੀ ਡਿਵੈਲਪਮੈਂਟ ਵਿੱਚ ਮੇਰੇ ਪ੍ਰਤੀ ਜੋ ਜ਼ਿੰਮੇਵਾਰੀ ਹੈ, ਮੇਰੇ ਕੋਲ ਵੀ ਜਦੋਂ ਵੀ ਇਹ ਆਉਂਦੇ ਨੇ, ਇਹ ਹਮੇਸ਼ਾ ਕਦੀ ਆਪਣਾ ਕੰਮ ਨਹੀਂ ਲੈ ਕੇ ਆਏ। ਹਮੇਸ਼ਾ ਜਦੋਂ ਵੀ ਆਉਂਦੇ ਨੇ, ਆਪਣੇ ਪਿੰਡ ਦੇ, ਆਪਣੇ ਪਿੰਡ ਦੇ ਨਾਲ ਦੇ ਪਿੰਡਾਂ ਦੇ ਨੌਜਵਾਨਾਂ ਲਈ ਕੋਈ ਉਹਨਾਂ ਦਾ ਕੋਈ ਸਮੱਸਿਆ ਹੁੰਦੀ ਹੈ, ਉਹ ਹਮੇਸ਼ਾ ਇਹ ਲੋਕਾਂ ਦੇ ਕੰਮਾਂ ਵਾਸਤੇ ਆਉਂਦੇ ਨੇ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਹਾਂ ਕਿ ਆਉਣ ਵਾਲੇ ਦਿਨਾਂ 'ਚ ਪਾਰਟੀ ਦਾ ਝੰਡਾ ਬੁਲੰਦ ਕਰਨਗੇ।